ਵਿਧਾਇਕ Simarjit Singh Bains ਦੀ ਮੁਸ਼ਕਲ ਵਧੀ ਹੈ ਕਿਉਂਕਿ ਇੱਕ ਮਹਿਲਾ ਨੇ ਉਹਨਾਂ ਤੇ ਬਲਾਤਕਾਰ ਦੇ ਇਲਜ਼ਾਮ ਲਗਾਏ ਨੇ। ਬੈਂਸ ਨੇ ਵੀ ਸਫਾਈ ਦਿੱਤੀ ਹੈ, ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਹੈ, ਪਰ ਜਾਂਚ ਜਾਰੀ ਹੈ। ਇਹ ਚਿੱਠੀ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਲਿਖੀ ਗਈ ਹੈ Simarjit Singh Bains ਖਿਲਾਫ। ਇਸ ਦਾ ਵਿਸ਼ਾ ਹੈ ਬੈਂਸ ਵੱਲੋਂ ਬਲਾਤਕਾਰ ਤੇ ਧੋਖੇ ਨਾਲ ਘਰ ਵਿਕਾਉਣ ਸੰਬੰਧੀ ਇਨਸਾਫ। ਚਿੱਠੀ 'ਚ ਮਹਿਲਾ ਨੇ ਲਿਖਿਆ ਕਿ ਪਤੀ ਦੀ ਮੌਤ ਤੋਂ ਬਾਅਦ ਘਰ ਦੀਆਂ ਕਿਸ਼ਤਾਂ ਨਹੀਂ ਦੇ ਸਕੀ, ਬੈਂਕ ਵਾਲੇ ਘਰ ਖਾਲੀ ਕਰਨ ਲਈ ਆਖਦੇ ਸਨ। ਛੱਬੀ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਬੈਂਸ ਦੀ ਸਪੀਚ ਸੁਣੀ, ਸਮੱਸਿਆ ਦੱਸੀ। ਬੈਂਸ ਨੇ ਮੁਸ਼ਕਲ ਸੁਣ ਮੈਨੂੰ ਦਫ਼ਤਰ ਆਉਣ ਲਈ ਕਿਹਾ। ਬੈਂਸ ਦੇ ਕਹਿਣ ਤੇ ਘਰ ਇੱਕ ਤੀਜੇ ਸ਼ਖਸ ਦੇ ਹਵਾਲੇ ਕੀਤਾ। ਤੀਜੇ ਸ਼ਖਸ ਨੇ ਰਹਿਣ ਲਈ ਮਕਾਨ ਕਿਰਾਏ ਤੇ ਲੈ ਦਿੱਤਾ। ਲਾਕਡਾਊਨ ਦਾ ਬਹਾਨਾ ਬਣਾ ਤੀਜੇ ਸ਼ਖਸ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ। ਬੈਂਸ ਨੂੰ ਸ਼ਿਕਾਇਤ ਕੀਤੀ ਤਾਂ ਉਸਨੇ ਦਫ਼ਤਰ ਬੁਲਾਇਆ। ਬੈਂਸ ਦੇ ਦਫ਼ਤਰ ਦੇ ਪਿੱਛੇ ਬਣੇ ਕੈਬਿਨ 'ਚ ਜ਼ਬਰਦਸਤੀ ਰੇਪ ਕੀਤਾ। ਚਿੱਠੀ 'ਚ ਮਹਿਲਾ ਨੇ ਲਿਖਿਆ ਕਿ ਬੈਂਸ ਨੇ ਕਿਹਾ ਕਿ ਜੇ ਮੇਰੀ ਗੱਲ ਮੰਨਦੀ ਰਹੀ ਤਾਂ ਪੈਸੇ ਦਵਾ ਦਿਆਂਗਾ। ਔਰਤ ਦਾ ਇਲਜ਼ਾਮ ਹੈ ਕਿ ਬੈਂਸ ਨੇ ਮਦਦ ਦਾ ਭਰੋਸਾ ਦੇ ਦਸ ਤੋਂ ਬਾਰਾਂ ਵਾਰ ਰੇਪ ਕੀਤਾ।
ਮੇਰਾ ਜੀਵਨ ਖੁੱਲੀ ਕਿਤਾਬ ਹੈਗਾ, ਕੋਈ ਪੇਜ ਕੋਈ ਦੋਸਤ ਪੜ੍ਹ ਸਕਦਾ। ਕਦੇ ਬੈਂਸ ਚਿੱਟਾ ਵੇਚਣ ਵਾਲਿਆਂ ਦੇ ਨਾਲ ਜੁੜਿਆ ਜਾਂਦਾ, ਸਰਕਾਰਾਂ ਵੱਲੋਂ ਝੂਠੇ ਮੁਕੱਦਮੇ ਦੇ ਕੇ ਅੰਦਰ ਸੁੱਟਿਆ ਜਾਂਦਾ, ਟੈਕਸ ਚੋਰ ਕਿਹਾ ਜਾਂਦਾ। ਤੇ ਇਹ ਜਿਹੜੀ ਗੱਲ ਆ ਮੇਰੇ ਕਿਰਦਾਰ ਬਾਰੇ, ਮੇਰਾ ਖਿਆਲ ਪੂਰਾ ਪੰਜਾਬੀ ਜਗਤ ਜਾਣਦਾ, ਸੱਚਾਈ ਤੁਹਾਡੇ ਸਾਹਮਣੇ ਆ ਜਾਊਗੀ। Lok Insaf Party ਦੀ ਚੜ੍ਹਤ ਤੋਂ ਘਬਰਾਏ ਹੋਏ ਆ। Lok Insaf Party ਦੀ ਲੋਕਾਂ ਦੇ ਅੰਦਰ ਲੋਕਪ੍ਰਿਯਤਾ ਨੂੰ ਰੋੜਾ ਲਾਉਣ ਵਾਸਤੇ, ਰੋਕਣ ਵਾਸਤੇ ਇਹ ਘਟੀਆ ਕਿਸਮ ਦੇ ਹੱਥਕੰਡੇ ਆ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ। ਟੋਟਲ ਰਾਜਨੀਤੀ ਹੈ। ਤੁਸੀਂ ਉਹ ਕੰਪਲੇਂਟ ਪੜ੍ਹ ਕੇ ਦੇਖ ਲਓ, ਉਹ ਤੁਹਾਨੂੰ ਕੰਪਲੇਂਟ 'ਚੋਂ ਇਹ ਸਾਫ਼ ਸਪਸ਼ਟ ਹੋ ਜਾਏਗਾ ਕਿ ਜਿਹੜਾ ਪ੍ਰਾਰਥੀ ਆ ਉਹਦੀ ਮੋਟਿਵ, ਮਨਸ਼ਾ ਕੀ ਹੈਗੀ ਹੈ। ਸੋ ਮੈਂ ਫੇਰ ਕਹੂੰਗਾ ਕਿ ਸਿਮਰਜੀਤ ਬੈਂਸ ਆਟੇ ਦਾ ਦੀਵਾ ਨਹੀਂ ਜਿਹੜਾ ਬਾਹਰ ਪਿਆ ਤੇ ਕਾਂ ਚੱਕੀ ਫਿਰਨ, ਅੰਦਰ ਆ ਤੇ ਚੂਹਾ ਚੱਕੀ ਫਿਰੇ। ਮੇਰਾ ਜੀਵਨ ਖੁੱਲੀ ਕਿਤਾਬ ਆ, ਕੋਈ ਸਫਾ ਕੋਈ ਬੰਦਾ ਪੜ੍ਹ ਸਕਦਾ। ਮੈਂ ਇਹਨਾਂ ਦੇ ਕਿਸੇ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ।
ਅਜੇ ਤੱਕ ਬੈਂਸ ਖਿਲਾਫ ਕੇਸ ਦਰਜ ਨਹੀਂ ਹੋਇਆ, ਪੁਲਿਸ ਜਾਂਚ ਦਾ ਭਰੋਸਾ ਦੇ ਰਹੀ ਹੈ।
ਉਹਦੇ ਲਈ ਇੱਕ ਅਸੀਂ ਅ, ਜੋ ਦਰਖਾਸਤ ਇੱਕ ਲੇਡੀ ਨੇ ਦਿੱਤੀ ਹੈ, ਉਹਦੀ ਅਸੀਂ ਇਨਕੁਆਇਰੀ ਮਾਰਕ ਕੀਤੀ ਹੈ ਐਂਡ ਇਨਕੁਆਇਰੀ ਸਾਡੇ ਇੱਕ ਆਈਪੀਐਸ ਲੇਡੀ ਅਫਸਰ ਕਰ ਰਹੇ ਹਨ। ਉਹਦੇ ਇਨਕੁਆਇਰੀ ਦੇ ਵਿੱਚ ਜੋ ਵੀ ਕੁਝ ਸਾਹਮਣੇ ਆਏਗਾ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਉਹਦੀ ਹਲੇ ਇਨਕੁਆਇਰੀ ਚੱਲ ਰਹੀ ਹੈ। ਇਨਕੁਆਇਰੀ ਦੇ ਬਾਅਦ ਜੋ ਵੀ ਤੱਥ ਸਾਹਮਣੇ ਆਣਗੇ, ਉਸ ਨੂੰ ਅਸੀਂ ਲੇਡੀ ਨੂੰ ਕਿਹਾ ਹੈਗਾ ਆਪਣਾ ਪ੍ਰੂਫ ਸਾਨੂੰ ਦੱਸਣ ਐਂਡ ਇਨਕੁਆਇਰੀ ਦੇ ਵਿੱਚ ਜੋ ਵੀ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਬੈਂਸ ਇਲਜ਼ਾਮਾਂ ਨੂੰ ਤਾਂ ਨਕਾਰ ਗਏ, ਪਰ ਅਸਲ ਸੱਚਾਈ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗੀ।